ਹਾਂਜੀ,
ਜੋੜਾ ਘਰ।
ਬਾਪੂ ਦਾ ਕੀ ਨਾਮ ਹੈ?
ਜਰਨੈਲ ਸਿੰਘ ਸਰਦਾਰ ਜਰਨੈਲ ਸਿੰਘ। ਸਰਦਾਰ ਜਰਨੈਲ ਸਿੰਘ ਜੀ।
ਤੁਹਾਡਾ ਨਾਮ ਸਰਦਾਰ
ਸੰਦੀਪ ਸਿੰਘ।
ਸਰਦਾਰ ਸਰਦਾਰ ਹੀ ਆ?
ਸੰਦੀਪ ਸਿੰਘ। ਇਹ ਤਾਂ ਬਸ
ਆ ਫੜੋ ਟੋਪੀ ਮੁੰਡੇ ਦੀ, ਤਾਂ ਇਹਦੇ ਉਹ ਲਿਆਓ। ਸਰਦਾਰ ਜੀ, ਤਖਤ ਤੇ ਟੋਪੀ ਪਾ ਕੇ ਨਹੀਂ ਆਉਣਾ
ਨਹੀਂ ਆਉਂਦਾ।
ਕਦੀ ਵੀ।
ਆ ਵੀ ਰੱਖ ਲਾ, ਠੀਕ ਆ। ਹਾਂਜੀ ਹਾਂਜੀ।
ਕਦੀ ਵੀ। ਸਿੱਖਾਂ ਦੇ ਪੁੱਤ ਆਪਾਂ, ਬਾਪੂ ਸਰਦਾਰ ਆ,
ਜਰਨੈਲ ਸਿੰਘ, ਹਾਂਜੀ।
ਤੁਸੀਂ ਸਰਦਾਰ ਕੀ ਕਰਦੇ ਹੋ ਉਦਾਂ?
ਮੈਂ ਜਿੰਮ ਲੈ ਕੇ
ਤਕੜਾ ਤੁਹਾਡਾ ਨਹੀਂ, ਵੈਸੇ ਕਾਰੋਬਾਰ ਕੀ ਕਰਦੇ?
ਖੇਤੀਬਾੜੀ।
ਕਿੰਨੀਆਂ ਪੈਲੀਆਂ, ਕਿੰਨੇ ਪੁੱਤ ਆ?
ਕੋਈ ਨਹੀਂ,
ਨਹੀਂ, ਤੇਰੇ ਜਵਾਕ ਕਿੰਨੇ? ਕਿੰਨੀ ਉਮਰ ਹੋ ਗਈ?
ਨਹੀਂ
ਫਿਰ ਕਰਾ ਲਾ, ਵਿਆਹ ਤੇ ਕਰਾ ਲਓ।
ਬਾਹਰ ਦਾ ਫਾਈਲ ਲੱਗੀ ਹੋਈ ਹੈ।
ਤੇ ਸਿੱਖਾਂ ਦੀ ਆਬਾਦੀ ਕਿੱਦਾਂ ਵਧਣੀ
ਹੌਲਾ ਹੋ ਗਈ।
ਹੈਂ? ਟਾਈਮ ਸਿਰ ਆਨੰਦ ਕਾਰਜ ਹੋਣਾ ਚਾਹੀਦਾ, ਪੱਚੀ ਸਾਲ ਤੇ ਚਾਹੀਦਾ, ਠੀਕ ਆ?
ਹਾਂਜੀ ਹਾਂਜੀ।
ਜੇ ਸਮੇਂ ਸਿਰ ਹੋਊਗਾ ਫਿਰ ਜਦੋਂ ਨੂੰ ਤੁਸੀਂ ਚਾਲੀ ਪੰਤਾਲੀ ਜਾਓਗੇ, ਬੱਚੇ ਬਰਾਬਰ ਦੇ ਹੋ ਜਾਣਗੇ, ਫਿਰ ਉਹਨਾਂ ਦੀ ਸੰਭਾਲ ਵਧੀਆ ਹੋ ਜਾਊਗੀ।
ਹਾਂਜੀ।
ਅੱਠ ਕਿੱਲੇ ਹੈਗੇ, ਤੁਸੀਂ ਬਾਹਰ ਦੀ ਲੋੜ ਆ?
ਭੈਣਾਂ ਬਾਰੇ।
ਅੱਛਾ, ਨਹੀਂ ਉਹ ਤਾਂ ਫਿਰ ਘੁੰਮਣ ਫਿਰਨ ਚੱਲ ਜਾਓ।
ਹਾਂਜੀ, ਉਹਨਾਂ ਦਾ ਵੀ ਲਾਇਆ।
ਅੱਛਾ, ਟੂਰਿਸਟ ਲਾਇਆ, ਆਇਆ ਆਉਣਾ ਵਾਪਸ ਤੇ ਉੱਥੇ ਰਹਿਣਾ।
ਸਰਕਾਰਾਂ ਵਾਲੇ ਮਾੜੀ ਹੈ।
ਸਰਕਾਰਾਂ ਮਾੜੀਆਂ ਕੀ ਕਰਦੀਆਂ?
ਹਾਂਜੀ। ਆਹੀ ਨਸ਼ੇ ਦੇ ਲੜਾਈ ਦੇ।
ਪਰ ਵੇਖੋ, ਪੰਜਾਬ ਤੇ ਆਪਣਾ ਨਾ,
ਪੰਜਾਬ ਇਕੱਲਾ ਬੰਦਾ ਤਾਂ ਸੰਭਾਲ ਨਹੀਂ ਸਕਦਾ ਜੀ।
ਪੰਜਾਬ ਗੁਰੂ ਸੰਭਾਲਦਾ ਵਾ।
ਹਾਂ, ਉਹ ਤਾਂ ਹੀ ਤਾਂ ਬਚਿਆ ਹੋਇਆ ਹੈ।
ਹੁਣ ਤੁਸੀਂ ਇੱਥੇ ਸੇਵਾ ਕਰਨ ਆਏ ਹੋ, ਤੁਹਾਨੂੰ ਕਿਸੇ ਨੇ ਕਿਹਾ ਥੋੜਾ, ਤੁਹਾਨੂੰ ਗੁਰੂ ਨੇ ਕਿਹਾ ਵੀ ਸੇਵਾ ਕਰਨੀ।
ਤਾਂ ਹੀ ਤਾਂ ਬਚਿਆ ਹੋਇਆ।
ਤੁਹਾਡੇ ਅੰਦਰ ਭਾਵਨਾ ਪੂਰੀ ਆ ਹਨਾ।
ਹਾਂਜੀ ਹਾਂਜੀ।
ਆਪਾਂ ਜਿਵੇਂ ਦੇ ਮਰਜ਼ੀ ਆ, ਗੁਰੂ ਪ੍ਰਤੀ ਤਾਂ ਆਪਾਂ ਸਮਰਪਿਤ ਹੀ ਆ। ਪਰ ਇਹ ਗੱਲ ਤੁਹਾਡੀ ਠੀਕ ਆ, ਮਤਲਬ ਜਾਇਜ਼ ਆ, ਇਹ ਥੋੜਾ ਜਿਹਾ ਤਾਂ ਹੈ।
ਹਾਂਜੀ।
ਨਸ਼ਾ ਕਿੰਨਾ ਕੁ ਇੱਥੇ? ਚਿੱਟਾ ਵਾ?
ਚਿੱਟੀ ਆਈ ਮੇਨ ਤਾਂ, ਹੁਣ ਤਾਂ ਦੂਜੇ ਨਸ਼ੇ ਤਾਂ ਕੀ ਕਰਦੇ ਆਪਾਂ ਨੂੰ ਜੀ, ਚਿੱਟੀ ਮਾਰਦੇ ਜੀ ਬਸ।
ਕੋਈ ਨਹੀਂ, ਤੁਸੀਂ ਤਗੜੇ ਰਹਿਣਾ। ਮੈਂ ਮਹਾਰਾਜ ਅੱਗੇ ਅਰਦਾਸ ਕਰੂੰ, ਤੁਹਾਡੀ ਮਨ ਭਾਵਨਾ ਪੂਰੀ ਕਰੇ ਗੁਰੂ। ਪਰ ਆਪਾਂ ਗੁਰਦੁਆਰੇ ਪਰਨਾ ਤੇ ਪਟਕਾ ਬੰਨ੍ਹ ਗਿਆ,
ਹਾਂ, ਇੱਥੇ ਆ ਕੇ ਬਣਦਾ ਹੁੰਦਾ ਮੈਂ ਇੱਥੋਂ ਲਾ ਦੇਣਾ ਹੁੰਦਾ ਮੈਂ ਨਾ।
ਟੋਪੀ ਟੋਪੀ ਸਿਰ। ਮਹਾਰਾਜ ਕਹਿੰਦੇ ਹੋਏ ਪਟਕਾ ਬੰਨ ਲਓ, ਕੀ ਹੋਇਆ ਆਪਾਂ ਨੂੰ?
ਹਾਂਜੀ ਹਾਂਜੀ।
ਇਹ ਵੇਖ ਲਾ ਵੀ ਗੁਰੂ ਨੇ ਇੱਥੇ ਭੇਜਣਾ, ਅਸੀਂ ਵੀ ਆਉਣਾ।
ਸਹੀ ਗੱਲ ਹੈ।
ਸੇਵਾ ਇਦਾਂ ਕਰਦੇ ਰਹੋ, ਗੁਰੂ ਮਹਾਰਾਜ ਤੁਹਾਡੀ ਭਾਵਨਾ ਪੂਰੀ ਕਰਨਗੇ। ਸੋਹਣਾ ਲੱਗਦਾ ਵਾ,
ਬੰਦਾ ਹੁੰਦਾ ਹੈ ਮੈਂ।
ਬੰਦੇ ਨੇ ਸੋਹਣਾ ਲੱਗਦਾ ਵਾ। ਜਿਹੜੇ ਚਲੋ ਠੀਕ ਆ, ਤਕੜੇ ਰਹਿਣਾ। ਜਿੰਮ ਲਾਉਂਦੇ ਤਾਂ ਲਾਓ, ਮੁੰਡਿਆਂ ਨੂੰ ਨਸ਼ਿਆਂ ਤੋਂ ਵਰਜਣਾ ਆਪਾਂ ਸਾਰਿਆਂ ਇਕੱਠੇ ਹੋ ਕੇ।
ਹਾਂਜੀ ਹਾਂਜੀ, ਠੀਕ ਹੈ ਜੀ। ਵਾਹਿਗੁਰੂ।
ਖਾਲਸਾ ਵਾਹਿਗੁਰੂ।